ਸਰਹਿੰਦ ਮੰਡੀ ਵਿਖੇ ਇੱਕ ਬਿਉਹਤਾ ਔਰਤ ਲਵਲੀਨ ਕੌਰ ਵੱਲੋਂ ਪੱਖੇ ਨਾਲ ਲਟਕ ਕੇ ਕੀਤੀ ਗਈ ਕਥਿਤ ਖੁਦਕੁਸ਼ੀ ਦੇ ਮਾਮਲੇ 'ਚ ਪੁਲਿਸ ਵੱਲੋਂ ਉਸਦੇ ਪਤੀ ਨਰੇਸ਼ ਕੁਮਾਰ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਸਮਾਚਾਰ ਹੈ। ਡੀਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਨਰੇਸ਼ ਕੁਮਾਰ ਆਪਣੀ ਪਤਨੀ ਲਵਲੀਨ ਕੌਰ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਸੀ। ਲਵਲੀਨ ਕੌਰ ਨੇ ਆਪਣੇ ਪਤੀ ਤੋਂ ਤੰਗ ਆ ਕੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕਾ ਦੇ ਭਰਾ ਰੁਪਿੰਦਰ ਸਿੰਘ ਦੇ ਬਿਆਨਾਂ ਤੇ थाना ਫਤਿਹਗੜ੍ਹ ਸੈਵਿਕ ਦੇ ਦਰਜ ਕੀਤੇ ਗਏ ਮੁਕਾਦਮੇ 'ਚ ਨਰੇਸ਼ ਕੁਮਾਰ ਨੂੰ ਗ੍ਰਿਫਤਾਰ ਕਰਕੇ ਤਫ਼ਤੀਸ਼ ਕੀਤੀ ਜਾ ਰਹੀ ਹੈ। ਬਿਊਰੋ ਰਿਪੋਰਟ ਸਰਹਿੰਦ। ਕੱਲ੍ਹ ਦੀ ਸ਼ਾਮ ਨੂੰ ਸਰਹੰਦਨੂਦੀ ਦੇ ਏਰੀਆ ਵਿੱਚ ਇੱਕ ਲੁਕੀਨ ਕੋਰਨਾ ਮੀਟਿੰਗ ਹੋਈ ਥੀ। ਉਹਨਾਂ ਲਈ ਗਲ ਸੋਸਾਇਟੀ ਕਰਦੇ। ਉਹਨਾਂ ਨੇ ਆਪਣੇ ਆਪ ਰਿਪੋਰਟ ਰਿਚੀ। ਤੇ ਅਸੀਂ ਕੱਲ੍ਹ ਤਕਰੀਬਨ ਦੁਪਹਿਰੇ 2:30 ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ। ਅਸੀਂ ਉਸਤੋਬਾਦ ਜਿਹੜਾ ਉਹਨਾਂ ਦੇ ਬ੍ਰਦਰ ਵਗੈਰਾ ਉਹ ਆਏ ਸੀਗੇ ਉਹਨਾਂ ਦੇ ਬ੍ਰਦਰ ਮਨੋਪਿੰਦਰ ਸਿੰਘ ਗਿਣੀਵਾਂ ਸਿੰਘ ਉਹਨਾਂ ਦੇ ਸਟੇਟਮੈਂਟ ਤੇ ਅਸੀਂ ਜਿਹੜੀ ਰਿਪੋਰਟ ਲਿਖੀ ਉਹਨਾਂ ਦੇ ਹਸਬੰਦ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਇਨਫੈਕਸ਼ਨ ਤੇ ਇਨਸੋਚਿੰਗ ਸਰ ਫਤਿਹ ਜੀ ਸਰ ਕੀ ਕਾਰਨ ਇਹ ਸੋਸਾਇਟੀ ਦਾ ਜੋ ਜੀ ਉੱਥੇ ਲੋਕਾਂ ਨੇ ਦੱਸਿਆ ਇਹਨਾਂ ਦੀ ਮੇਡੀ ਦਾ 15 ਸਾਲ ਹੋ ਗਏ ਸੀ ਵਿਆਹ ਹੋਇਆ ਇਹਨਾਂ ਦਾ ਆਪਣੇ ਹਸਬੰਦ ਦੇ ਨਾਲ ਮੈਟਰਨਟੋਸ ਸੀ ਕਪਰਸੀ ਬਾਈ ਇੰਤਿਗੇਸ਼ ਵਾਧਰੇ ਦੱਸਦੇ ਇਹਦੇ ਹਸਬੰਦ ਜਦੋਂ ਇੰਤਿਗੇਸ਼ ਕੁਮਾਰ ਇਨਾ ਸਿਵਲ ਰੈਸਟਰੀ ਕਰ ਲਿਆ ਜਿਨ੍ਹਾਂ ਇਹ ਕਿਤੇ ਮੰਡੀ ਗੁੰਦਗੜ ਕਿਸੇ ਮਿਲਦੇ ਵਿੱਚ ਕਾਉਂਟਰਡ ਲੱਗੇ ਹੋਏ ਹਨ ਇਹਨਾਂ ਆਪਸ ਕੋਈ ਲੜਾਈ ਕਲੀਸ਼ ਹੋਈ ਹੈ ਸੋ ਕੀ ਆਪਕੇ ਉਹਨਾਂ ਨੇ ਕਰ ਸੋਇਆ ਕੁਝ ਸੋਸਾਇਟੀ ਮੂਵ ਵਗੈਰਾ ਵੀ ਮਿਲੇ ਨਹੀਂ ਹਲੇ ਤੱਕ ਨਹੀਂ ਮਿਲਿਆ ਸਰਚ ਚੁਕਿਆ ਰਹਾ ਹੈ ਨਹੀਂ ਸਿਖਾ ਵੈਸੇ ਹਲੇ ਸਾਡੀ ਤਫਤੀਸ਼ ਜਾਰੀ ਹੈ ਕਿਸ਼ਨਾ ਕੁਝ ਉਹਨਾਂ ਦੇ ਫੋਨ ਦਾ ਰਿਪੋਰਟ ਸਾਰਾ ਹਾਲੇ ਉਹਨੇ ਕੈਂਬਸ ਤੇ ਸਿਚਕਾ ਆਜੀ ਦਾ ਪੋਸ਼ਟਮੈਂਟ ਕਰਵਾ ਦਿੱਤਾ ਰਹੀ ਹੈ ਪੋਸਟਮੈਂਟ ਚੱਲ ਰਹੀ ਹੈ ਕੋਈ ਨਾ ਕੋਈ ਆਇਆ ਕੋਈ ਟੂ ਕੋਸ ਮਟਨ ਕੋਈ